ਆਪਣੀ ਗੁਰਬਾਣੀ ਦੇ ਜ਼ਰੀਏ ਮਹਾਰਾਜ ਜੀ ਸਾਨੂੰ ਵਾਰ-ਵਾਰ ਉੱਥੇ ਹੀ ਲੈ ਕੇ ਜਾਂਦੇ ਹੈਗੇ ਵੀ ਚੇਤੇ ਰੱਖ, ਚੇਤੇ ਰੱਖ, ਮੌਤ ਚੇਤੇ ਰੱਖ। ਜੀਵਨ ਬੜਾ ਛੋਟਾ ਹੈਗਾ ਵਾ, ਬੜੇ ਸੀਮਤ ਜਿਹਾ ਜੀਵਨ ਹੈਗਾ ਵਾ। ਦੇਖਣ ਨੂੰ ਲੱਗਦਾ ਆਉਣ ਵਾਲਾ ਸਮਾਂ ਜਿਹੜਾ ਉਹ ਪਹਾੜ ਜਿੱਡਾ ਹੈਗਾ, ਜਦੋਂ ਲੰਘ ਜਾਂਦਾ, ਲੰਘ ਚੁੱਕੇ ਸਮੇਂ ਵੱਲ ਝਾਤ ਮਾਰੀਏ ਤੇ ਉਹ ਪਲਾਂ ਦੀ ਖੇਡ ਹੈਗੀ ਆ। ਸਾਰੇ ਬੰਦੇ ਆਪਣੇ ਜੀਵਨ ਦੇ ਲੰਘ ਚੁੱਕੇ ਸਮੇਂ ਵੱਲ ਧਿਆਨ ਮਾਰੋ, ਸਾਨੂੰ ਇੰਝ ਹੀ ਮਹਿਸੂਸ ਹੁੰਦਾ ਵਾ। ਸਾਡੇ ਬਜ਼ੁਰਗ ਕਹਿ ਦਿੰਦੇ ਆ ਵੀ ਉਹਨਾਂ ਨੂੰ ਪੁੱਛੇ ਜ਼ਿੰਦਗੀ ਕੀ ਹੈਗੀ ਆ, ਉਹ ਕਹਿੰਦੇ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ। ਚਾਰ ਦਿਨਾਂ ਦਾ ਮੇਲਾ ਕਹਿਣ ਤੋਂ ਭਾਵ ਹੈ ਜਿਹੜੀ ਜ਼ਿੰਦਗੀ ਬਤੀਤ ਹੋ ਗਈ ਆ ਉਹ ਇੰਝ ਹੀ ਲੱਗਣਾ ਹੈਗਾ ਵੀ ਜਿਵੇਂ ਚੁਟਕੀਆਂ ਦੇ ਵਿੱਚ, ਪਲਾਂ ਦੇ ਵਿੱਚ ਲੰਘ ਗਈ ਹੈਗੀ ਆ, ਤੇ ਉਹ ਚਾਰ ਦਿਨ ਦਾ ਮੇਲਾ ਹੀ ਲੱਗਦੀ ਹੈ। ਸੋ ਜੀਵਨ ਦੇ ਵਿੱਚ ਅਸੀਂ ਜੋ ਕੁਝ ਵੀ ਪਾਉਂਦੇ ਹੈਗੇ ਆ, ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਭ ਕਿਰਤਾਂ ਕਰਨੀਆਂ ਚਾਹੀਦੀਆਂ, ਧਰਮ ਦੀ ਕਿਰਤ ਕਰਨੀ ਚਾਹੀਦੀ ਹੈ। ਤੇ ਉਹ ਕਿਰਤਾਂ ਕਰਦਿਆਂ ਇਹ ਗੱਲ ਜ਼ਰੂਰ ਯਾਦ ਸਾਨੂੰ ਰਹਿਣੀ ਚਾਹੀਦੀ ਹੈਗੀ ਆ ਵੀ ਸਾਡਾ ਸਮਾਂ ਬੜਾ ਸੀਮਤ ਹੈਗਾ, ਤੇ ਸੱਚੀ ਗੱਲ ਸੀਮਤ ਹੈਗਾ ਵਾ ਵੀ ਕਿੰਨਾ ਕੋਈ ਸੌ ਸਾਲ, ਕੋਈ ਡੇਢ ਸੌ ਸਾਲ ਜੀ ਲੂਗਾ ਕੋਈ, ਇਹ ਕਿੰਨਾ ਕੁ ਸਮਾਂ ਹੈਗਾ ਜੀ, ਬਹੁਤ ਥੋੜ੍ਹਾ ਸਮਾਂ ਹੈਗਾ। ਇਹਦੇ ਤੋਂ ਜ਼ਿਆਦਾ ਤੇ ਜਾਨਵਰਾਂ ਦੀ ਲੰਮੀ ਉਮਰ ਹੁੰਦੀ ਹੈ। ਕਈ ਜਾਨਵਰ ਆ ਜਿਹੜੇ ਹਜ਼ਾਰ ਹਜ਼ਾਰ ਸਾਲ ਉਹਨਾਂ ਦੀ ਉਮਰ ਹੁੰਦੀ ਆ, ਤੇ ਉਸ ਹਿਸਾਬ ਨਾਲ ਤੇ ਬੰਦੇ ਦੀ ਉਮਰ ਕੁਝ ਵੀ ਨਹੀਂ ਹੈਗੀ। ਤੇ ਬੰਦਾ ਬਸ ਇਸ ਗੱਲ ਦਾ ਬੋਧ ਨਹੀਂ ਹੁੰਦਾ ਜਦੋਂ ਸਾਨੂੰ ਜੀਵਨ ਦੀ ਅਸਲੀਅਤ ਦਾ, ਤੇ ਐਵੇਂ ਕਲਪਦੇ ਰਹਿੰਦੇ ਆ। ਸੋ ਸਾਨੂੰ ਜੀਵਨ ਦੇ ਵਿੱਚ ਕਦੀ ਵੀ ਜਦੋਂ ਵੀ ਕਲਪਨਾ ਆਉਂਦੀ ਆ, ਜਦੋਂ ਆਪਾਂ ਪਰੇਸ਼ਾਨ ਹੋ ਜਾਂਦੇ ਆ ਵੀ ਸਾਡੇ ਕੋਲ ਇਹ ਹੈ ਨਹੀਂ, ਉਹ ਹੈ ਨਹੀਂ ਆ, ਮੈਂ ਤਾਂ ਕਹਿੰਦਾ ਹੁੰਦਾ ਵੀ ਥੋੜ੍ਹੀ ਦੇਰ ਜਾ ਕੇ ਸ਼ਮਸ਼ਾਨ ਘਾਟ ਬਹਿ ਕੇ ਆਓ, ਉੱਥੇ ਜਾ ਕੇ ਪਤਾ ਲੱਗ ਜਾਂਦਾ ਜੀਵਨ ਦੀ ਅਸਲੀਅਤ ਕੀ ਆ, ਮਨ ਭਟਕਣੋਂ ਹਟ ਜਾਂਦਾ। ਤੇ ਜੇਕਰ ਵੈਸੇ ਹੀ ਇਸ ਗੱਲ ਦਾ ਬੋਧ ਹੋ ਜੇ ਸਤਿਗੁਰੂ ਜੀ ਦੀ ਬਾਣੀ ਦੇ ਨਾਲ, ਤੇ ਫਿਰ ਤੇ ਕਹਿੰਦੇ ਸੋਨੇ ਤੇ ਸੁਹਾਗਾ ਹੈਗਾ। ਇਸ ਗੱਲ ਦਾ ਸਾਨੂੰ ਬੋਧ ਹੋ ਜੇ, ਜਦੋਂ ਇਸ ਗੱਲ ਦਾ ਬੋਧ ਹੋ ਜਾਂਦਾ ਬੰਦਾ ਬੁਰਾਈਆਂ ਤਿਆਗ ਦਿੰਦਾ ਹੈਗਾ ਵਾ, ਕਿਉਂਕਿ ਉਹ ਜੋ ਪ੍ਰਕਾਸ਼ ਆ ਜਿਹੜਾ ਸੱਚ ਦਾ ਬੋਧ ਹੋਣਾ, ਸੱਚ ਦਾ ਗਿਆਨ ਹੋਣਾ, ਉਹ ਸਾਡੀ ਸੁਰਤ ਨੂੰ ਪ੍ਰਕਾਸ਼ਮਾਨ ਕਰ ਦਿੰਦਾ। ਜਦੋਂ ਸਾਡੀ ਸੁਰਤ ਪ੍ਰਕਾਸ਼ਮਾਨ ਹੋ ਜਾਂਦੀ ਆ ਤੇ ਇਹ ਨੈਚੁਰਲੀ ਹੈਗਾ ਵੀ ਬੰਦਾ ਠੇਡੇ ਨਹੀਂ ਖਾਂਦਾ, ਫਿਰ ਹਨੇਰਾ ਦੂਰ ਹੋ ਜਾਂਦਾ ਨਾ। ਹਨੇਰੇ ਵਿੱਚ ਅਸੀਂ ਠੇਡੇ ਖਾਂਦੇ ਹਾਂ, ਅਗਿਆਨਤਾ ਦੇ ਵਿੱਚ ਅਸੀਂ ਠੇਡੇ ਖਾਂਦੇ ਹਾਂ, ਜੀਵਨ ਦੇ ਵਿੱਚ ਕਲਪਦੇ ਹਾਂ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਇੰਝ ਹੋ ਗਿਆ, ਜੇ ਹੋ ਗਿਆ।